ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਬਾਈ, ਬਹੁਤ ਦਿਨ ਬਾਅਦ ਦਰਸ਼ਨ ਹੋਏ ਆ।
ਹਾਂ।
ਟਾਈਮ ਹੀ ਨਹੀਂ ਲੱਗਿਆ।
ਆਇਆ ਇਹ।
ਹਾਂ, ਟਾਈਮ ਹੀ ਨਹੀਂ ਲੱਗਿਆ ਹੈਗਾ। ਹੋਰ ਨਿੰਮੇ, ਕਿੱਦਾਂ?
ਬਸ ਠੀਕ ਆ ਨਾ, ਵਧੀਆ।
ਬੱਕਰੀਆਂ ਬੁੱਕਰੀਆਂ ਕਿੱਦਾਂ ਤੇਰੀਆਂ?
ਬੱਕਰੀਆਂ ਠੀਕ ਆ ਨਾ, ਕੱਖ ਕੰਡਾ ਪੱਤੇ ਲਿਆਈ ਦੇ ਆ ਬਾਈ, ਇੱਕ ਡਿਊਟੀ ਲੱਗ ਗਈ।
ਅੱਛਾ, ਚੱਲ ਦਿਖਾਈਏ ਫਿਰ।
ਹਾਂ।
ਬਾਪੂ ਨਾਲ ਮਿਲਦੇ ਆ।
ਹੋਰ ਹੋਰ।
ਖੇਤ ਮਾ ਵੀ ਜਾ ਕੇ ਆਉਣਾ ਆਪਾਂ ਨੇ। ਕਿਆ ਹਾਲ ਆ ਬਾਪੂ?
ਬਸ ਠੀਕ ਹੈ ਜੀ, ਬਸ।
ਹਾਂ।
ਜੀ।
ਹੋਰ ਮਿਸਤਰੀ ਸਾਹਿਬ, ਕਿਆ ਹਾਲ ਆ?
ਬਸ ਵਧੀਆ।
ਠੀਕ ਆ। ਮੈਂ ਨਿੰਮੇ ਦੀ ਬੱਕਰੀ ਦੀ ਖਬਰ ਸਾਰ ਲੈ ਲਈਏ।
ਰੋਜ਼ ਲਿਆਈ ਦੇ ਆ।
ਹੈਂ?
ਪੱਤੇ ਲਿਆਉਣੇ ਪੈਂਦੇ ਤਾਂ ਕਿਤੇ।
ਕੰਮ ਲਾਤਾ ਤੈਨੂੰ।
ਨਿੰਮਾ ਬੱਕਰੀਆਂ ਵਾਲਾ ਵੱਜਿਆ ਕਰਨਾ।
ਹੈਂ?
ਨਿੰਮਾ ਬੱਕਰੀਆਂ।
ਨਿੰਮਾ ਬੱਕਰੀਆਂ ਵਾਲਾ।
ਕਹਿੰਦਾ ਹੋਰ ਲਿਆਉਣੀ ਪੰਜ ਚਾਰ।
ਹੈਂ?
ਕਹਿੰਦਾ ਪੰਜ ਚਾਰ ਕਹਿੰਦਾ
ਮੁਰਗੇ ਵੀ ਦਵਾਉਣੇ ਇਹਨੂੰ ਮੁਰਗੇ।
ਅੱਛਾ।
ਚਾਰ ਲਿਆਇਆ ਕਰਨੀ।
ਮੁਰਗੇ, ਬੱਤਕਾਂ।
ਹਾਂ।
ਸਾਰਾ ਕੁਝ ਦਵਾ ਦੇਣਾ ਇਹਨੂੰ।
ਅੱਛਾ।
ਠੀਕ ਹੈ ਨਿੰਮੇ?
ਨਿੰਮੇ, ਤੂੜੀ ਪਾ ਖਾ ਲਈ ਜਾਂਦੇ ਆ ਇਹ?
ਤੂੜੀ ਪਾ ਕੇ ਵਿੱਚੇ ਦਾਣਾ ਪਾਉਣਾ ਉਹ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਮੈਂ ਨਿੰਮੇ ਦੀਆਂ ਬੱਕਰੀਆਂ ਦੇਖ ਲੈ, ਕਿਤੇ ਬਰਾਗ ਨਾ ਗਈਆਂ ਹੋਵੇ। ਆਏ ਮੈਂ ਕਰੀ ਜਾਂਦੀਆਂ। ਹੈਂ? ਕਿਆ ਖੁਰਾਕ ਆ, ਦਿਖਾਈਂ? ਦਿਖਾ ਵੀ ਦੇ। ਪਹਿਲੇ ਜਿਹਨੇ ਰੱਖਣੀਆਂ ਪਾ ਦੂੰਗੇ। ਇਹ ਛੋਲਿਆਂ ਦਾ ਦਾਣਾ ਨੀ ਮੈਂ।
ਛੋਲਿਆਂ ਦਾ ਛਿਲਕ ਆਪਾਂ ਖਾਂਦੇ ਆ, ਛੋਲਿਆਂ ਦਾ ਛਿਲਕ ਖਾਂਦੀ ਆ।
ਅੱਛਾ।
ਹਾਂ, ਇਹ ਨਾ ਹਲਕ ਨੂੰ ਨਹੀਂ ਲੱਗਦਾ ਹੈਗਾ ਫਿਰ।
ਅੱਛਾ।
ਹਾਂ, ਆਟਾ ਊਟਾ ਜਿਹੜਾ ਉਹ ਬਰੀਕ ਉਹ।
ਨਹੀਂ, ਇਹਦੇ ਨਾਲ ਕਿਆ, ਇਹਦੇ ਨਾਲ ਦੁੱਧ ਵੀ ਵੱਧਦੀ ਆ?
ਤਾਕਤ ਆ ਇਹ।
ਹੈਂ?
ਪਹਿਲੀ ਵਾਧੂ ਮੈਂ ਸੂਣਾ।
ਅੱਛਾ, ਅੱਛਾ।
ਤਾਂ ਹੀ ਸੇਵਾ ਹੋਣੀ ਆ ਤੇ ਸੇਵਾ ਹੋਊਗੀ ਤਾਂ ਹੀ ਆ।
ਹੈਂ?
5 ਮਹੀਨੇ ਬਾਅਦ ਸੂ ਪੈਂਦੀ।
ਹੋ ਜੂਗੀ ਪਾਲਟੀ।
ਮਾਰਚ ਦੇ ਮਹੀਨੇ ਇੱਕ।
ਇਹਨਾਂ ਨੇ ਰੋਜ਼ ਰੋਜ਼ ਦਾ ਦੁੱਧ ਹੋਣਾ।
ਇੱਧਰ ਦੇਖ ਤੂੰ।
ਗਰਮੀ ਦਾ ਦੁੱਧ ਨਹੀਂ।
ਫਿਰ ਤਾਂ ਨਿੰਮੇ ਮੰਡੀ 'ਚ ਲੈ ਕੇ ਜਾਇਆ ਕਰੂੰਗੇ।
ਇਹ ਤਾਂ ਦੇਖ।
ਉੱਥੇ ਬੀਰੀ ਵਾਲਾ ਏ, ਉੱਥੇ ਮੰਡੀ ਬਹੁਤ ਤਕੜੀ ਆ ਇਹਦੀ ਬੱਕਰੀਆਂ ਦੀ।
ਦੇਖ, ਜਿਹਦੇ ਕੋਲ ਨਾ ਬਾਲਣ ਉਹ ਕਰਾਉਣਾ ਵੀ ਪੱਤਾ ਨਹੀਂ ਰਹਿਣ ਦੇਣਾ, ਉਹ ਦੇਖ। ਬਾਲਣ ਸਾਫ਼ ਹੋ ਜਾਣਾ।
ਮੈਂ ਕਿਹਾ ਪੂਲੇ ਨਾਲ ਬੰਨ੍ਹਦੇ ਇਹਨਾਂ ਨੂੰ ਫਿਰ।
ਹੋਰ।
ਪੂਲੇ ਨਾਲ ਬੰਨ੍ਹਦੇ ਕਰ।
ਪਰਸੋਂ ਚੌਥੇ ਬਲਬੀਰ ਲਈ ਜਾਂਦਾ ਤਾ।
ਹਾਂ।
ਮਹਿੰਦਰਾ ਗੱਡੀ ਕਰੀ ਹੋਈ।
ਹਾਂ।
ਵਿੱਚ ਬੱਕਰਾ ਹੋਣਾ, ਮੈਂ ਕਹਿਣਾ 50-60 ਕਿਲੋ ਦਾ।
ਅੱਛਾ।
ਕਹਿੰਦਾ ਇੱਧਰ ਮੰਡੀ ਲੱਗਦੀ ਬਹੁਤ ਦੂਰ।
ਦੇਖ ਤਾਂ ਸਹੀ ਕਿੰਨੀ ਸਪੀਡ ਨਾਲ ਖਾ ਰਹੀਆਂ, ਲੈ। ਸਪੀਡ ਦੇਖ ਇਹਨਾਂ ਦੀ, ਲੈ।
ਹੈਂ?
ਆ ਦੇਖ।
ਵੇਚਿਆ ਬੱਕਰਾ ਦਾ।
ਹਾਂ, 18 ਰਹਿ ਗਏ ਹੁਣ।
ਦੇਖ ਕਿੰਨੀ ਸਪੀਡ ਨਾਲ।
ਨਾ, ਉਹ ਤਾਂ ਲਿਆਂਦੇ ਹੀ।
ਤਾਂ ਹੀ ਕਹਿੰਦੇ ਹੁੰਦੇ ਆ ਬੱਕਰੀ ਮਣਾ ਮੂੰਹ ਮਾਰ ਰਿਹਾ ਤਾਂ ਹੀ।
ਉਹ ਝਰਨੇ ਜੇ ਸਿਰੇ ਤੇ ਫਾਦਾ ਉਹਨੇ ਲਿਆਂਦਾ ਤਾ ਕੋਈ।
ਅੱਛਾ।
ਮਿਲ ਗਿਆ ਉਹਨੂੰ, ਮੰਡੀ ਲੈ ਗਿਆ ਤਾ।
ਅੱਛਾ।
5000 ਨੂੰ ਗੱਡੀ ਕਰੀ ਆ, ਕੋਈ ਹੋਰ ਹੋਣੇ ਨਾਲ।
ਕਿਹੜੀ ਜਗ੍ਹਾ ਤੇ ਲਿਆ?
ਪਤਾ ਨਹੀਂ, ਉਹ ਤਾਂ ਵੇਚਣ ਗਿਆ ਤਾ ਫਿਰ।
ਅੱਛਾ, ਵੇਚਣ ਗਿਆ ਤਾ।
ਵੇਚਣ ਗਿਆ ਤਾਂ ਹੋਰ ਪਾਈਆਂ ਹੋਈਆਂ ਕਿਸੇ ਨੇ।
ਪੈਪ ਦਾ ਕਿਆ ਕਰੀਏ, ਉਹ ਚੱਲਦਾ ਨਹੀਂ ਹੈਗਾ।
ਪੈਪ ਪੱਟਦੇ ਆ, ਕੱਲ੍ਹ ਨੂੰ ਟੋਆ ਪੱਟਣਾ।
ਹੈਂ?
ਕੱਲ੍ਹ ਨੂੰ ਟੋਆ ਪੱਟਣਾ ਹੈ।
ਕੱਲ੍ਹ ਨੂੰ ਦੇਖਦੇ ਆ।
ਕੱਲ੍ਹ ਨੂੰ ਪੱਟ ਦੇਣਾ ਟੋਆ ਵਿੱਚ, ਉਹ ਟਿਊਬ ਲਿਆਉਣੀ ਪੈਣੀ, ਟਿਊਬ ਲਪੇਟ ਕੇ ਉੱਪਰ ਸੀਮੈਂਟ ਪਾ ਦੇਣਾ।
ਉਹ ਟੋਟਾ ਹੀ ਪਾ ਦੇ।
ਟੋਟਾ ਨਹੀਂ ਪੈਣਾ ਉੱਥੇ।
ਆ ਬਾਈ, ਪਾਇਪ ਲਾਈਨ ਬੰਦ ਹੋਈ ਦੀ ਆਪਣੀ।
ਪਾਇਪ ਲਾਈਨ ਵਿੱਚ ਤੇ ਆਹ ਕੱਢੀ ਪੈ ਗਏ ਇੰਨੀ ਲੰਬੀ ਸਾਲੀ, ਪਤਾ।
ਇਹ ਜੜ ਆ ਪੂਲਰ ਦੀ?
ਜੜ ਆ ਇਹ, ਇਹ ਮਿੱਟੀ ਵਿੱਚ ਤੇ ਨਿਕਲੀ ਹੋਈ ਥੱਲੇ ਆ ਦੇ।
ਅੱਛਾ।
ਉਹਨਾਂ ਪੈਪ ਪਾੜਤਾ ਦੇ।
ਹਾਂ, ਪੈਪ ਪਾੜਤਾ ਦੇ।
ਪੈਪ ਪਾੜ ਕੇ।
ਆਹ ਦੇਖੋ ਜੀ।
ਹਾਂ, ਪੈਪ ਪਾੜ ਕੇ ਨਿਕਲ ਆਈ। ਕੱਲ੍ਹ ਭਾਈ ਪਾਣੀ ਭਰੇ ਚਲਾਏ ਕਰੀਏ।
ਆਹ ਦੇ।
ਤਾਂ ਹੀ ਇਹ ਜਾਮ ਹੋ ਗਿਆ ਨਾ, ਆਹ ਦੇਖੋ।
ਇਹ ਆਹ ਦੇ, ਉਹ ਖੱਡ ਆ ਇਹਦੇ ਵਿੱਚ, ਫੁੱਟਿਆ ਪਿਆ ਉਰੇ, ਉਹ ਕੱਢਿਆ ਉਰੇ।
ਹੈਂ? ਫੁੱਟਿਆ ਪਿਆ ਨਾ।
ਉਹ ਕੱਢਿਆ ਅਸੀਂ ਉਰੇ ਤੇ।
ਹਾਂ ਬਾਈ।
ਬਰਮੇ ਨਾਲ ਨਾ ਪੱਟ ਕੇ ਵਿੱਚ ਗੜਤਾ ਉਹਨਾਂ ਨੇ।
ਹੈਂ?
ਬਰਮੇ ਨਾਲ।
ਹਾਂ।
ਹੁਣ ਇਹ ਪੱਟ ਕੇ ਇੰਨਾ ਫੇਰ ਪਤਾ ਲੱਗਣਾ, ਉਰੇ ਮਿੱਟੀ ਇਹਦੇ ਵਿੱਚ ਜਾਂਦੀ ਹੈ ਪਾਈਪ ਵਿੱਚ।
ਪਾਇਪ ਲਾਈਨ 'ਚ ਮਿੱਟੀ ਭਰ ਗਈ।
ਮੋਗਾ ਏ।
ਤੈਨੂੰ ਮੈਂ ਦੱਸਾਂ ਨੀ ਮੈਂ, ਮਿੱਟੀ ਨਾ ਆਹ ਟੋਟੇ ਮਾ ਹੀ ਇੱਧਰ।
ਇੱਧਰ ਤੇ ਪਾਣੀ ਆਉਂਦਾ ਉਰੇ।
ਅੱਛਾ।
ਉਰੇ ਭਰ ਜਾਂਦਾ, ਉਛਲਦਾ, ਫਿਰ ਇੱਧਰ ਨੂੰ ਨਿਕਲਦਾ ਏ।
ਨਹੀਂ, ਨਹੀਂ, ਉੱਧਰ ਨਹੀਂ ਚੜ੍ਹਦਾ ਫਿਰ।
ਉੱਧਰ ਨੂੰ ਨਹੀਂ, ਘੱਟ ਜਾਂਦਾ ਉੱਧਰ ਨੂੰ।
ਅੱਛਾ ਬਾਈ, ਸਾਡੇ ਉਹ ਖੇਤਾਂ ਮਾ ਆਏ, ਉਹ ਗੰਨੇ ਮਾ ਪਾਇਪ ਲਾਈਨ ਹੈ ਜਾਂਦੀ, ਇਹ ਵੀ ਬੰਦ ਹੋ ਗਈ ਪਾਇਪ ਲਾਈਨ।
ਇਹ ਪਾਇਪ ਲਾਈਨ ਉਰੇ ਤੱਕਰੇ ਬੰਦ ਆ, ਉਰੇ ਤੇ ਉੱਥੇ ਦਾ ਮੋਗਾ ਉਰੀ।
ਆਏਂ ਕਰਦੇ ਆ, ਵੱਢ ਕੇ ਨਾ, ਮੇਰੀ ਗੱਲ ਸੁਣ, ਵੱਢ ਕੇ ਨਾ ਇਹਨੂੰ ਉੱਧਰ ਤੇ ਪਾਈਪ ਲਾ ਕੇ ਇੱਧਰ ਪ੍ਰੈਸ਼ਰ ਬਣਾਉਣਾ ਪੈਣਾ।
ਦੇਖਦੇ ਆ, ਪਹਿਲਾਂ ਉਹ ਕਰਦੇ ਆ, ਆਪਣਾ ਮਿੱਟੀ ਕੱਢਦੇ ਆ।
ਨਹੀਂ ਤਾਂ ਫਿਰ ਨੁਕਸਾਨ ਪੂਰਾ ਹੋ ਜਾਣਾ ਆਪਣਾ।
ਪਹਿਲਾਂ ਮਿੱਟੀ ਕੱਢ ਕੇ ਦੇਖਦੇ ਕਿੰਨਾ ਕੁ ਹੋਆ, ਫਿਰ ਟੋਟਾ ਓਨਾ ਪਾ ਜੂਗੇ।
ਹਾਂ।
ਆਹ ਚੀਜ਼ ਦਾ ਹੋਇਆ ਪਿਆ, ਦੇਖ, ਮੈਂ ਤਾਂ ਹੈਰਾਨ ਐ। ਆਹ ਡੰਡੇ ਨਾਲ ਕੱਢਿਆ ਵਿੱਚ ਤੇ ਘੁਮਾ।
ਜੜ ਦੇਖ ਬਾਈ ਕਿੱਡੀ ਬਣਾਈ ਵੀ ਇਹ।
ਆਹ ਦੇਖੋ।
ਪਪੂਲਰ ਦੀ ਜੜ ਆ ਇਹ।
ਇਹ ਡੰਡੇ ਨਾਲ ਕੱਢਿਆ, ਇਹਦੇ ਚ ਫਸ ਗਿਆ। ਇਹਦੇ ਚ ਆਹ ਦੇਖੋ, ਇੱਕ ਨਾਲ ਫਸ ਗਿਆ।
ਹਾਂ।
ਮੈਂ ਐਂ ਘੁਮਾਈ ਗਿਆ ਇਹਨੂੰ, ਐਂ ਘੁਮਾ ਘੁਮਾ ਕੇ ਕੱਢਿਆ ਮੈਂ।
ਅੱਛਾ।
ਹੋਰ ਚਾਚਾ ਕਹਿੰਦਾ ਕਿਸੇ ਨੇ ਗੇਰਤਾ ਕੁਛ ਇਹਦੇ ਪੈਰ।
ਹਾਂ ਬਾਈ, ਇੱਧਰ ਅਸੀਂ ਆਹ ਸਾਡੇ
ਬੋਰੀ ਉਹ ਲੱਗੇ, ਇਹ ਮੈਨੂੰ ਬੋਰੀ ਲੱਗੀ।
ਇੱਥੇ ਸਾਡੀ ਮੋਟਰ ਨਹੀਂ ਹੈਗੀ, ਇਹ ਬਸ ਉਹਦੇ ਵਾਲਾ।
ਪਹਿਲਾਂ ਟੋਟੇ ਜਿਹੇ ਕੱਢੇ ਆ।
ਇਹ ਨਾ ਸਾਡਾ ਜਨਰੇਟਰ ਵਾਲਾ ਇਹ ਖੇਤ ਆ।
ਹਾਂ, ਆਹ ਬੋਰ ਆ।
ਇੱਧਰ ਅਸੀਂ ਘੱਟੇ ਆਉਂਦੇ ਆ।
ਆਹ ਬੋਰ ਉਹਦਾ ਇਹ, ਹਾਂ। ਪਾਣੀ ਪਾਉਂਦੇ ਆ।
ਪਾਈਪ ਲਾਈਨ ਦਵਾਈ ਵੀ ਆ ਉਹ ਗੰਨੇ ਨੂੰ।
ਆਹ ਹੈਗਾ ਟੋਬੇ ਵਾਲਾ।
ਆਹ ਟੋਬੇ ਵਾਲਾ। ਇਹ ਬਾਈ ਟੋਬੇ ਤੇ ਆਉਂਦਾ ਪਾਣੀ ਇਹਦੇ ਵਿੱਚ।
ਇਹ ਵੀ ਪਾਈਪ ਫੁੱਟੇ ਪਏ ਆ, ਮੁੜ ਕੇ ਚੱਲੇ।
ਇਹ ਵੀ ਚੱਲ ਹੁਣ ਨਵੀਂ ਪੰਚਾਇਤ ਕਰੂੰਗੇ ਕੁਛ ਨਾ ਕੁਛ।
ਉਰੇ ਆਪਾਂ ਨੂੰ ਵੀ ਚੁਬੱਚਾ ਬਣਾਉਣਾ ਪੈਣਾ ਇੱਕ।
ਚੁਬੱਚਾ ਬਣਾਉਣਾ ਉਰੇ, ਐਨ ਵਧੀਆ ਬਣਾਵਾਂਗੇ ਉਰੇ। ਥੋੜਾ ਕਸੂਸਰਾ ਜਿਹਾ ਹੋਵੇ ਨਾ।
ਇੰਨਾ ਕੁ ਨਾ ਐਂ ਬਣਾ।
ਹਾਂ।
ਉਹਦਾ ਇੱਧਰ ਨੂੰ ਮੋਗਾ ਰੱਖ ਲੈਣਾ ਕੁਛ, ਇੱਧਰ ਇਹਦੇ ਚ ਪਾਣੀ ਉੱਧਰ ਜਾਇਆ ਕਰੂਗਾ।
ਹੋਰ ਨਿੰਮੇ?
ਹਾਂ।
ਮੈਂ ਸੁਣਿਆ ਕਹਿੰਦਾ ਚਾਹ ਚੂਹ ਹੁਣ ਪੀਂਦਾ ਨਹੀਂ ਤੇ ਛੱਡੀ ਪਈ ਆ।
ਬੱਕਰੀਆਂ ਹੀ ਹੁਣ ਸੂਣੇ ਵਾਲੀਆਂ ਵਾ, ਇਹਨਾਂ ਦੇ ਦੁੱਧ ਪੀਏ ਕਰਨਾ ਆਪਾਂ ਨੇ।
ਫੇਰ ਇੰਨੀ ਪਹਿਲਾਂ ਛੱਡਤੀ ਚਾਹ?
ਹੋਰ।
ਹਾਂ।
ਚਾਹ ਹੁਣ ਛੱਡਣੀ ਤਾਂ ਹੀ ਫਿਰ ਸਵਾਦ ਲੱਗਣਾ ਬੱਕਰੀਆਂ ਦਾ ਦੁੱਧ ਦਾ।
ਨਾ, ਮੈਂ ਕਹਿੰਦਾ ਰਾਤ ਨੂੰ ਚੁੰਘ ਜੇ ਕਰਨੀ ਆ ਤੇ।
ਹੋਰ।
ਹੈਂ?
ਹੋਰ, ਹੋਰ।
ਫੇਰ ਘਰ ਦੇ ਨੀ ਕੰਮ ਨੂੰ।
ਜਦ ਮਰਜ਼ੀ ਚੁੰਘ ਲੈ ਇਹਨੂੰ।
ਹਾਂ।
ਹੋਰ।
ਲੱਗਦਾ ਮੈਨੂੰ ਵੀ ਰਾਤ ਨੂੰ ਚੁੰਘ ਜੇ ਕਰਨੀ ਤੇ ਘਰਦਿਆਂ ਨੂੰ ਕੁਛ ਨਹੀਂ ਮਿਲਣਾ ਹੈਗਾ।
ਨਹੀਂ, ਤੜਕੇ ਨੂੰ ਜਦ ਉਹ ਕਰਦੇ ਆ, ਰਾਤ ਨੂੰ ਤਾਂ ਇਹਨਾਂ ਨੇ ਦੇਣਾ ਨਹੀਂ ਨਾ ਦੁੱਧ।
ਅੱਛਾ।
ਹਲੇ ਸੂਣ ਤੇ ਜਿੱਦਣ ਸੂ ਪਈ ਉਦਣ ਇਹ ਦੁੱਧ ਪੀਣਾ ਇਹਨਾਂ ਦਾ। ਵਧੀਆ ਦੁੱਧ ਹੁੰਦਾ ਇਹਨਾਂ ਦਾ।
ਹੈਂ?
ਤਾਕਤ ਵਾਲਾ ਦੁੱਧ ਆ ਇਹਨਾਂ ਦਾ।
ਹਾਂ, ਦੁੱਧ ਤਾਂ ਵਧੀਆ।
ਹਾਂ।
ਰੇ ਵੀ
ਕਿਹੜੇ ਲੱਤ ਮਾਰਨੀ ਹੈ, ਜਾਂ ਮਰਜ਼ੀ ਲੱਤ ਫੜ ਕੇ ਚੁੰਘ ਲੈ।
ਅੱਛਾ।
ਹੋਰ। ਆਹ ਦੋ ਕੱਟੇ ਰੱਖੇ ਪਏ ਆ।
ਆਹ ਦੋ ਕੱਟੇ।
ਮਰ ਲਏ ਸਾਡੇ ਬਾਈ।
ਦੋ ਮਾਲੀ ਮਰ ਲਏ।
ਹਾਂ, ਦੋ ਮਰ ਲਏ, ਦੋ ਰਹਿ ਗਏ।
ਦੋ ਰਹਿ ਗਏ।
ਦੋ ਬੱਕਰੀਆਂ।
ਦੋ ਬੱਕਰੀਆਂ।
ਤੇ ਚਾਰ ਮੁਰਗੀਆਂ ਵੀ ਲਿਆਉਣੀਆਂ।
ਹਾਂ।
ਉਹਨਾਂ ਦੇ ਆਂਡੇ, ਦੇਸੀ ਆਂਡੇ। ਜਗ੍ਹਾ ਬਣਾਉਣੀ ਇੱਥੇ, ਅਸੀਂ ਜਗ੍ਹਾ ਬਣਾ ਦਈਏ।
ਅੱਛਾ, ਅੱਛਾ।
ਇਹਨਾਂ ਵਾਸਤੇ ਨਾ ਜਾਲੀ ਲਾਉਣੀ ਆ ਉੱਥੇ। ਵੀ ਖੁੱਲੀਆਂ ਛੱਡ ਦੇ ਕਰਨ।
ਉੱਧਰ ਲਾਉਣੀ ਬਾਈ ਜਾਲੀ।
ਹਾਂ, ਫਿਰ ਉਹਦੇ ਬਾਅਦ ਇੱਕ ਇੱਥੇ ਬਣਾਉਣਾ ਖੁੱਡਾ।
ਸਾਰੀਆਂ ਆਈਟਮਾਂ ਮਿਲੂਗੀਆਂ ਨਿੰਮੇ ਕੋਲ ਤੇ।
ਬੱਕਰੀਆਂ ਰੱਖ ਲੈਣੀਆਂ, ਮੁਰਗੀਆਂ, ਦੇਸੀ ਮੁਰਗੀਆਂ।
ਠੰਡ ਤੇਰੇ ਕੋਲ ਕਿੱਥੇ ਆ ਜੂਗੀ?
ਹੈਂ?
ਤੇਰੇ ਨੇੜੇ ਵੀ ਨਹੀਂ ਘੁੰਮੂਗੀ ਠੰਡ।
ਠੰਡ ਕਿੱਥੇ ਆਉਂਦੇ? ਹੁਣ ਮੈਂ ਫੇਰ ਪਾਇਆ ਇਹਨਾਂ ਨੂੰ ਅਨਾਜ ਪਾਇਆ, ਦਾਣਾ ਪੱਕਾ।
ਦਾਣਾ ਫੱਕਾ ਬਾਈ ਪੂਰਾ ਚੱਲਦਾ।
ਹੋਰ।
ਲੋ ਬਾਈ, ਦਲਵੀਰ ਕੋਲ ਆਏ ਆ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਦਲਵੀਰ?
ਧੰਨ ਭਾਗ ਬਾਈ, ਸੀਪੇ ਦੇ ਦਰਸ਼ਨ ਹੋਏ। ਇੱਕ ਹਫ਼ਤੇ ਬਾਅਦ ਆਇਆ ਨਾ।
ਹਾਂ, ਹੁਣ ਹਫ਼ਤਾ ਹੀ ਰਹਿ ਕੇ ਜਾਣਾ ਆਪਾਂ ਨੇ।
ਬਸ ਠੀਕ ਆ। ਇੱਥੇ ਮੈਂ ਕਹਿੰਦਾ ਆਹ ਲੋਟ ਆ ਤੇ ਮੈਂ ਪਹਿਲੇ ਕੰਮ ਨਾਲੋਂ।
ਹੈਂ?
ਆਹ ਕੰਮ ਲੋਟ ਆ, ਹੁਣ ਇੱਕ ਪਾਸੇ ਤਾਂ ਹੈਗਾ ਤੂੰ।
ਹਾਂ।
ਹੈਨਾ?
ਹਾਂ।
ਨਹੀਂ, ਉੱਧਰ ਲੱਤ, ਇੱਕ ਲੱਤ ਉੱਧਰ, ਇੱਕ ਲੱਤ ਉੱਧਰ।
ਉਹੀ ਤਾਂ ਚੱਕਰ ਪੈਂਦਾ ਨਾ, ਜਾਨੂੰ ਸੈਟਿੰਗ ਹੀ ਆਉਣ ਲੱਗਦੀ ਆ।
ਵਧੀਆ ਏਰੀਆ।
ਜਾਨੂੰ ਏਰੀਆ ਤਾਂ ਠੀਕ ਆ।
ਅੱਛਾ, ਆਪਾਂ ਤੇ ਪਿੱਛੇ ਆ ਕਿ ਗਾਹਾਂ?
ਬਾਈ, ਬਠਿੰਡਾ ਜਿਹੜਾ ਸ਼ਹਿਰ ਆ ਨਾ, ਉਹਦਾ ਕੋਈ ਤੋੜ ਨਹੀਂ ਹੈਗਾ।
ਹਾਂ। ਅੱਛਾ।
ਹਾਂ, ਇੰਨਾ ਸਾਫ਼ ਸੁਥਰਾ ਸ਼ਹਿਰ ਆ। ਤਾਂ ਰੋਪੜ ਦਾ 1% ਵੀ ਨਹੀਂ ਯਾਰ।
ਅੱਛਾ।
ਹੁਣ ਲੋਕਾਂ ਨੇ ਜਿਹੜਾ ਭੰਡ ਰਿਹਾ, ਰੋਪੜ 1% ਵੀ ਨਹੀਂ।
ਅੱਛਾ।
ਉੱਥੇ ਤਾਂ ਬਹੁਤ ਕੰਮ ਹੋਇਆ ਪਿਆ। ਜਿੱਕਣਾ ਆਪਣੇ ਗੰਦ ਗੁੰਦ ਨਹੀਂ ਹੁੰਦਾ, ਸੀਵਰੇਜ ਓਵਰਫਲੋ ਹੋ ਜਾਂਦੀ ਆ, ਉੱਥੇ ਨਹੀਂ ਹੈਗਾ।
ਆਹੋ, ਰੋਪੜ ਸੀਵਰੇਜ ਤਾਂ ਚੱਲੀ ਹੋਈ ਨਹੀਂ ਕਦੇ।
ਉੱਥੇ ਫਿਰ ਸ਼ਾਮ ਨੂੰ ਸੜਕ ਵੀ ਸਾਫ਼ ਕਰਨ ਆਉਂਦੇ ਆ ਉਹ।
ਅੱਛਾ।
ਹਾਂ।
ਫਰਕ ਆ ਜਾਣੀ ਤੁਰੇ।
ਬਾਜ਼ਾਰ ਦਾ ਤਾਂ ਕਿਆ ਕਹਿਣਾ ਤੂੰ। ਬਠਿੰਡਾ ਦਾ ਯਾਰ ਮੈਂ ਕਹਿੰਦਾ 10-10, 15-15 ਕਿਲੋਮੀਟਰ ਇੱਧਰ ਨੂੰ ਫੈਲਿਆ ਪਿਆ, ਐਡਾ ਸ਼ਹਿਰ ਆ ਬਠਿੰਡਾ।
ਤੇ ਭਾਈ ਉਹਨਾਂ ਦਾ ਗੜ੍ਹ ਆ ਉਹ, ਕਿਆ ਨਾਮ ਆ?
ਪ੍ਰਕਾਸ਼ ਸਿੰਘ ਬਾਦਲ ਦਾ।
ਬਾਦਲ ਨਾਲ।
ਹਾਂ, ਕਰਿਆ ਬਹੁਤ ਕੰਮ ਵੀ ਉਹਨਾਂ ਨੇ ਬਹੁਤ ਕਰਿਆ।
ਉਹਨਾਂ ਦਾ ਗੜ੍ਹ ਆ।
ਇਹੋ ਜਿਹੀ ਗੱਲ ਨਹੀਂ, ਜਿਹੜੀ ਆਪਾਂ ਸੱਚੀ ਗੱਲ ਕਹਿੰਦੇ ਆ, ਉਹ ਸੱਚੀ ਗੱਲ ਕਹਿਣੀ ਵੀ ਚਾਹੀਦੀ ਆ।
ਮੈਂ ਐਂ ਤਾਂ ਸੁਣਿਆ ਤਾਂ ਮੈਂ ਬਾਈ।
ਨਹੀਂ, ਬਠਿੰਡਾ ਪਹਿਲਾਂ ਵਾਲੇ ਨਹੀਂ, ਪਹਿਲਾਂ ਹੈਗਾ ਤਾਂ ਪਿਛੜਿਆ ਹੋਇਆ ਇਲਾਕਾ ਵੀ, ਹੁਣ ਪਿਛੜਿਆ ਹੋਇਆ ਇਲਾਕਾ ਨਹੀਂ ਹੈਗਾ ਬਠਿੰਡਾ, ਇਹ ਮੰਨਣੀ ਹੋਊਗੀ ਗੱਲ।
ਬਰਾਬਰ ਆ ਗਿਆ।
ਬਰਾਬਰ ਹੀ ਆ ਗਿਆ।
ਚੱਲ ਵਧੀਆ।
ਹਾਂ, ਵੈਦਰ ਦਾ ਥੋੜ੍ਹਾ ਜਿਹਾ ਫਰਕ ਆ, ਉੱਥੇ ਠੰਡ ਘੱਟ ਆ।
ਠੰਡ ਤਾਂ ਇੱਥੇ ਵੀ ਨਹੀਂ ਹੈ ਸਾਲੀ।
ਉੱਥੇ ਥੋੜ੍ਹੀ ਗਰਮੀ ਜ਼ਿਆਦਾ।
ਅੱਛਾ।
ਹਾਂ।
ਠੰਡ ਤਾਂ ਅਸੀਂ ਪੈਸੇ ਸਵੇਰ ਸ਼ਾਮ ਦੀ ਆ। ਆਹ ਦੇ ਦਿਲ ਦੇ ਸਾਹਮਣੇ ਅੱਧੀ ਬਾਨ ਕੱਖ ਵੱਢਦੇ ਫਿਰਦੇ ਆ।
ਨਿੰਮਾ ਕਹਿੰਦਾ ਮੈਂ ਘੁੰਮਣ ਜਾਣਾ, ਮੈਂ ਕਿਹਾ ਤੈਨੂੰ ਆਪਾਂ ਦੋ ਛੁੱਟੀਆਂ ਕਰ ਲਾਂਗੇ, ਰਾਜਸਥਾਨ ਚੱਲੂਗੇ, ਨੇੜੇ ਆ।
ਹਾਂ।
ਸ੍ਰੀ ਗੰਗਾ ਨਗਰ, ਹਨੂਮਾਨਗੜ੍ਹ, ਉੱਧਰ ਸੂਰਤ।
ਉੱਧਰ ਨੂੰ ਜਾਓ।
ਹਾਂ।
ਉੱਧਰ ਫਰਕ ਹੋਊਗਾ, ਉੱਧਰ ਗਰਮੀ ਹੋਊਗੀ ਪੂਰੀ।
ਹਾਂ, ਉੱਧਰ ਗਰਮੀ ਆ। ਮੈਂ ਕਿਹਾ ਵੀ ਜਿੱਦਣ ਮੈਂ ਤੁਹਾਨੂੰ ਕਹੂੰਗਾ ਉੱਦਣ ਆ ਜਿਓ। ਨਾਲੇ ਮੈਂ ਕਿਹਾ, ਓਏ, ਆ ਵੀ ਨਹੀਂ ਹਟਦੀ, ਕਹਿੰਦੀ ਨਾਲੇ ਜਾਣਾ ਮੈਂ। ਮਾਸੜ ਦਾ ਅੱਜ ਵਿਆਹ ਮਾਥਾ।
ਮੈਂ 4 ਦਿਨ ਹੋ ਗਏ।
ਹੈਂ?
ਜੇ ਕਹਣਾ ਤੁਸੀਂ ਦੇਖਦੇ ਫੋਨ ਚੁੱਕਣੇ, ਅਸੀਂ ਦੇਖਦੇ ਉਹਨੂੰ।
ਅੱਛਾ।
ਨਾਲੇ ਕੋਲ ਆ।
ਮੈਂ ਗਿਆ ਤਾਂ ਰੋਟੀ ਖਾਣ, ਉੱਥੇ ਮੈਨੂੰ ਮਿਲਿਆ, ਫਿਰ ਵੀਡੀਓ ਬਣਾਉਂਦਾ ਤਾ।
ਅੱਛਾ।
ਮੈਂ ਕਾਹਨੂੰ ਚੱਲ।
ਮੈਂ ਤੈਨੂੰ ਪਹਿਲਾਂ ਫੋਨ ਕਰਿਆ ਉੱਥੇ ਹੀ ਸਵੇਰ ਦਾ ਹੀ।
ਅੱਛਾ, ਉਹ ਮੈਂ ਤਾਂ ਸੌਂ ਗਿਆ ਯਾਰ ਆ ਕੇ।
ਡੈਡੀ ਕਹਿੰਦਾ ਵੀ ਕੱਖ ਕੁੱਖ ਵੱਢ ਲੈ, ਕੱਲ੍ਹ ਨੂੰ ਫਿਰ ਰਾਹ ਬਲੌਕ ਹੀ ਹੋ ਜਾਣਾ।
ਹਾਂ।
2 ਦਿਨ।
ਹਾਂ, ਹਾਂ।
ਇੱਕ ਵਿਆਹ ਏ।
ਹਾਂ।
ਵੀ ਮੈਂ 2 ਦਿਨ ਦੇ ਵੱਢੇ ਆ ਹੁਣ।
ਨਾ ਠੀਕ ਆ, ਕਣਕ ਨੂੰ ਲਾ ਤਾ ਪਾਣੀ ਹੈ?
ਹਾਂ, ਅਸੀਂ ਤਾਂ ਦੇਖਤਾ।
ਮੈਂ ਨੇ ਆਪਣੇ ਵਾਲੀ ਕਣਕ ਦੇਖ ਕੇ ਆਉਣੀ ਉੱਧਰ। ਆ ਜਾ, ਆ ਜਾ।
ਅੱਜ 28 ਦਿਨ ਦੀ ਹੋ ਗਈ ਇਹ।
ਇਹ ਕੱਖ ਤਾਂ ਮਰ ਗਿਆ।
ਦੇਖ ਲੈ, ਜਿਹੜਾ ਜਿਹੜਾ ਜੰਮਿਆ ਤਾਂ
ਖੜ ਜਾ।
ਜਿਹੜਾ ਜਿਹੜਾ ਜੰਮਿਆ ਤਾਂ ਖਤਮ ਕਰਤਾ।
ਆ ਦੇ ਬਾਈ, ਖਤਮ ਕਰਤਾ ਲੈ ਕੱਖ ਤਾਂ। ਆ ਦੇਖੋ।
ਅਸਰ ਕਰਦੀ ਹੈ ਇਹੀ।
ਕਰਦੀ ਆ, ਕਰਦੀ ਆ, ਕੋਈ ਸ਼ੱਕ ਨਹੀਂ।
ਕੋਈ ਕੁਛ ਕਹੀ ਜਾਵੇ।
ਹੁਣ ਨਾ ਦੱਬ ਕੇ ਬਸ ਯੂਰੀਆ ਜਿਹਾ ਪਾ ਦੇ।
ਪਹਿਲਾਂ ਪਾਤਾ, ਹੁਣ ਇੱਕ ਮੈਂ ਬਸ ਆ ਦੇ ਪੈਰ ਖੜਨ ਲੱਗ ਜਾਵੇ ਗਿੱਲਾ ਥੋੜਾ ਜਿਹਾ।
ਹਾਂ।
ਮੈਂ ਵਿਆਹ ਜਿਹਾ ਲੰਘ ਜਾਵੇ ਨਾਲੇ ਤੇ।
ਸਨਕੋਰ ਮਾਰਦੀ ਥੋੜੀ ਜਿਹੀ।
ਹੈ ਤਾਂ ਹੈ ਨਹੀਂ ਉਸੀ।
ਰਹਿਣ ਦੇ ਫਿਰ।
ਜਾਂ ਆਪਾਂ ਨੇ ਇੰਨੀ ਉਹਦੀ ਮਹਿੰਗੀ ਦਵਾਈ ਕਰਤੀ ਫਿਰ ਕਿਆ।
ਜਿੱਕਣਾ ਸਰੋਂ ਸਰੋਂ ਦੀ ਵਿੱਚ ਸਨਕੋਰ ਨੇ ਫੂਕ ਕੇ ਰੱਖ ਦੇਣੀ ਆ।
ਆਹੋ, ਇਹ ਤਾਂ ਹੈ।
ਹੈਂ?
ਇੱਕ ਨਾ ਆਹ ਖੂੰਜੇ ਬਹੁਤ ਗਿੱਲੇ, ਮੈਂ ਤਾਂ ਨਹੀਂ ਰੇਹ ਪਾਇਆ ਹਜੇ।
ਹਾਂ।
ਮੈਂ ਮਾੜਾ ਜਿਹਾ ਹੋਰ ਖੜਨ ਲੱਗ ਜਵੇ ਪੈਰ। ਇੱਕ ਨਾ ਸੀ ਖੇਤ ਬਦਲੇ ਹੋਏ ਦਾ ਬਹੁਤ ਫਰਕ ਹੈ।
ਬਹੁਤ ਫਰਕ ਆ, ਬਹੁਤ।
ਦੇਖ ਲੈ ਕਿੱਡੀ ਕਿੱਡੀ ਹੋ ਗਈ ਵਾੜ।
ਇੱਕ ਹੋਰ ਆ, ਉਹਦੇ ਵਿੱਚ ਫਿਰ ਗੁੱਲੀ ਡੰਡਾ ਨਹੀਂ ਹੁੰਦਾ।
ਹਾਂ।
ਬਰਸੀਨ ਵਾਲਾ ਗੁੱਲੀ ਡੰਡਾ ਖਤਮ ਕਰ ਦਿੰਦਾ।
ਇਹੀ ਕਰਦੀ ਵੀ ਕੱਖੇ ਆ ਖਤਮ।
ਕੱਖੇ ਕੰਮ ਆਹ ਕਰਦੇ ਆ। ਇਹਦੇ ਵਿੱਚ ਵੀ ਅਸਰ ਕਰਿਆ ਪਿਆ। ਜੀਰੀ ਹੈ ਨਾ? ਜੀਰੀ ਹੈ ਨਾ?
ਹਾਂ, ਇਹ ਬਟ ਤੈਨੂੰ ਪਤਾ ਟਾਈਮ ਨਾਲ ਖਤਮ। ਪਹਿਲਾਂ ਪਹਿਲਾਂ ਹੋ ਗਈ।
ਗੰਨੇ ਦੀ ਆਈ ਕਿ ਪਰਚੀ ਨਹੀਂ ਕੋਈ?
ਪਰਚੀ ਬਾਈ ਚੱਲ ਤਾਂ ਪਿਆ, ਅੱਜ ਕਹਿੰਦੇ ਚੱਲ ਪੈਣਾ 3 ਤਰੀਕ ਨੂੰ। ਤੇ ਪਰਚੀ ਹਜੇ ਆਪਣਾ ਤਾਂ ਆਈ ਨਹੀਂ ਹੈ।
ਆਪਣੀ ਤਾਂ ਲਾਸਟ ਲੁਸਟ ਵਿੱਚ ਆਊਗੀ।
200-250 ਨੰਬਰ ਨਿਕਲਿਆ ਹਜੇ ਤਾਂ ਕੋਈ ਦੇ ਕੇ ਵੀ ਨਹੀਂ ਗਿਆ ਉਹ।
ਹੈ। ਹਾਂ, ਆਪਣੇ ਤਾਂ ਲਾਸਟ ਲੁਸਟ ਵਿੱਚ ਆਊਗੀ ਜੇ ਆਇਆ ਵੀ।
ਹਾਂ, 200-250 ਨੰਬਰ ਤੱਕ।
ਹਾਂ, ਹਾਂ।
ਜੇ ਨਿਕਲੀ।
ਹਾਂ, ਬਾਕੀ ਮੇਰਾ ਦੇ ਦੇ ਕਦ ਆਉਂਦਾ।
ਹਾਂ।
ਸਾਡੇ ਤਾਂ ਲਾਸਟ 'ਚ ਆਊਗਾ।
ਉਹ ਇਹ ਤਾਂ ਹੈ। ਤੇਰੇ ਪਰ ਨੰਬਰ ਤਾਂ ਨਹੀਂ ਪਤਾ ਲੱਗਿਆ ਹਜੇ?
ਹੈਂ?
ਨੰਬਰ ਤਾਂ ਨਹੀਂ ਪਤਾ ਲੱਗਿਆ?
ਨਹੀਂ, ਨਹੀਂ, ਨਹੀਂ।
ਅੱਛਾ। ਨਿਆਣਾ ਵੀ ਦਰਅਸਲ ਚ ਨਾ ਇੱਕ ਨਾ ਕੱਚੀ ਜਗ੍ਹਾ ਤੇ ਖੁਸ਼ ਆ।
ਅਰੇ ਖੁਸ਼ ਹੈ ਇਹ।
ਗਿਰ ਗਿਆ, ਕੋਈ ਚੱਕਰ ਨਹੀਂ ਉਰੇ।
ਮੈਂ ਤਾਂ ਸਵੇਰ ਦੇ ਸੁੱਤਾ ਪਿਆ।
ਅੱਛਾ।
ਕੀ ਸਾਰੀ ਰਾਤ ਲੰਘ ਗਈ ਮੇਰੀ। 11:30 ਵਜੇ ਤਾਂ ਬਠਿੰਡੇ ਤੁਰੀ ਆ ਟ੍ਰੇਨ।
ਅੱਛਾ।
ਨਹੀਂ, 11:30 ਵਜੇ ਬਠਿੰਡੇ ਆਈ ਆ, 1.5 ਘੰਟਾ ਲੇਟ ਤੁਰੀ ਆ।
ਅੱਛਾ।
ਸ਼੍ਰੀ ਗੰਗਾ ਨਗਰ ਐਕਸਪ੍ਰੈਸ ਦੀ ਇਹ।
ਅੱਛਾ।
ਉਹ ਉਹਨੇ ਫਿਰ ਲਾਇਆ ਰਾਜਪੁਰੇ 4 ਵਜੇ।
ਅੱਛਾ, ਸਾਜਰੇ।
ਹਾਂ, ਸਾਜਰੇ। ਫਿਰ ਅੱਧਾ ਘੰਟਾ ਵੇਟ ਕਰੀ, ਫਿਰ ਰੋਪੜ ਵਾਲੀ ਆਈ। ਨਹੀਂ ਉਹਨੇ ਲੰਘ ਜਾਣਾ ਤਾਂ, ਇੱਧਰ ਇਹਨੂੰ ਕ੍ਰੋਸਿੰਗ ਪੈ ਗਈ।
ਅੱਛਾ।
ਹਾਂ, ਉਹਦੇ ਕਰਕੇ ਕੰਮ ਚੱਲ ਪਿਆ।
ਮਾਵਾ ਇਹਦੀ ਕ੍ਰੋਸਿੰਗ ਪੈ ਗਈ।
ਇਹਦੀ, ਹਾਂ, ਕ੍ਰੋਸਿੰਗ ਪੈ ਗਈ।
ਤਾਂ ਉਹਨੂੰ ਪਿੱਛੇ।
ਹਾਂ, ਜਾਨੂੰ ਵੀ ਪਿੱਛੇ ਰੁਕਣਾ ਪੈ ਗਿਆ। ਫਿਰ ਟਿਕਟ ਕਰਾਈ, ਫਿਰ ਆ ਗਿਆ ਮੈਂ 6 ਵਜੇ।
ਫਿਰ ਤੂੰ ਇੱਥੇ ਗੇਟ 'ਚ ਆ ਗਿਆ ਤੇ ਰਾਜਪੁਰੇ।
ਹਾਂ, ਹਾਂ, ਇੱਥੇ ਫਿਰ 6 ਵਜੇ ਆ ਗਿਆ। ਫਿਰ ਬਾਪੂ ਲਿਆ ਤਾ ਗੱਡੀ ਮੈਂ।
ਅੱਛਾ। ਚੱਲ ਵਧੀਆ। ਆਹ ਤਾਂ ਤੇਰਾ ਕੰਮ ਲੋਟ ਆ ਮੇਰੇ ਹਿਸਾਬ ਤੇ ਯਾਰ।
ਹਾਂ।
ਆਪਣਾ ਹਫਤਾ ਕੱਢ ਕੇ ਲਾਇਆ।
ਨਾ, ਠੀਕ ਆ। ਹਾਂ।
ਆਪਣਾ ਘਰਾਂ 3-4 ਦਿਨ।
ਹਾਂ, ਹਾਂ।
ਕਿ ਨਹੀਂ?
ਹੋਰ।
ਨਹੀਂ, ਹੁਣ ਤੂੰ ਹੁਣ ਦਿਨ ਛੋਟੇ ਆ, ਤੂੰ ਕਿਹੜੇ ਦੇ ਟਾਈਮ ਆਉਂਦਾ, ਕਿਹੜੇ ਟਾਈਮ ਚਲੇ ਰਾਹ 'ਚ ਰਹਿ ਜਾਂਦਾ ਬੰਦਾ।
ਦਮ ਟੁੱਟ ਜਾਂਦਾ ਯਾਰ। ਰਾਹ 'ਚ ਰਹਿ ਜਾਂਦਾ।
ਕਿ ਨਹੀਂ?
ਹਾਂ।
ਇਹਦੀ ਗਡਾਈ ਕਰਾਂਗੇ, ਇੱਕ ਨਹੀਂ ਪਈ ਹੋ ਰਹਿਣਾ।
ਇਹਦੀ ਗਡਾਈ ਕਰਦੇ ਬਾਈ।
ਚੱਕ ਕੇ।
ਹਾਂ, ਮੈਂ ਤੇਰੇ ਨਾਲ ਤਾਂ ਹੋ ਲਿਆ ਇੱਥੇ ਆ, ਬੋਦਾ ਜਿਹਾ ਹੋ ਜਾਂਦਾ ਇਹ ਈਟਾਂ ਦੇ ਲੈ, ਇਹਦੇ ਮੈਂ ਜਾਨ ਨਹੀਂ ਰਹਿੰਦੀ ਫਿਰ। ਹਾਂ, ਗਡਾਈ ਕਰ ਫਿਰ ਇਹਦੀ। ਹੁਣ ਕੱਖ ਦੀ ਮੰਨ ਲਾ ਬੁਨਿਆਦ ਖਤਮ ਹੋ ਗਈ ਆ, ਦੇਖ ਕਿੱਕਣਾ ਮਰਿਆ ਮਰਿਆ ਜੀ ਨਹੀਂ ਹੋ ਗਿਆ। ਗਡਾਈ ਕਰੇ ਤੇ ਇਹਦੇ ਮੈਂ ਜਾਨ ਪੈਣੀ ਆ। ਇਹ ਤਾਂ ਆਇਆ ਇੱਕ ਕੱਖ ਰੋਕਣੇ ਨੂੰ, ਹੁਣ ਤਾਂ ਬੜਾ ਹੋ ਗਿਆ ਇਹ, ਤਾਂ ਹੀ ਇਹਨੇ ਫੁੱਲਣਾ ਨਾ। ਕੱਪੜੇ ਨਾਲ ਲਬੇੜਨੀ, ਕਿੱਥੇ ਪੇ ਚੜ੍ਹ ਗਈ ਤੂੰ? ਆ ਜਾ ਇੱਧਰ। ਗਡਾਈ ਕਰ ਦੇ ਇੱਕ, ਮੈਂ ਵੀ ਹੁਣ ਖੇਤ ਕੰਨੀ ਮਾਰ ਕੇ ਆਉਣਾ ਤਾ ਗੇੜਾ ਇੱਧਰ।
ਅੱਛਾ, ਅੱਛਾ।
ਹਾਂ।
ਹੁਣ ਇੰਨੇ ਦਿਨਾਂ ਬਾਅਦ।
ਹਾਂ, ਉੱਪਰ ਉੱਪਰ ਲੱਗ ਜਾਣਾ।
ਹਰੀ ਹਰੀ ਲੱਗਣੀ ਹੈ।
ਹਾਂ, ਕਿ ਉੱਧਰ ਇਹਨੇ ਬਿਜਾਈ ਹੋ ਰਹੀ ਆ।
ਉੱਧਰ?
ਹੂੰ। ਮੈਂ ਡੱਬਲ ਗਿਆ ਉੱਧਰ, ਉੱਧਰ ਤਾਂ ਬਿਲਕੁਲ ਨਹੀਂ ਇਹਨੇ ਬਿਜਾਈ ਹੋਈ। ਮੈਂ ਕਹਿੰਦਾ ਦੋ ਦੋ ਤਿੰਨ ਤਿੰਨ ਦਿਨ ਦੇ ਇਹਨੇ ਉਹ ਕਰੇ ਪਿਆ, ਹਰਿਆਈ ਤੇ।
ਜਿਹੜੇ ਰੌਣੀ ਕਰਤੇ ਬਾਅਦ ਚ ਉਹ ਬੱਤੇ ਨਹੀਂ ਆਏ ਮੁੜ ਕੇ।
ਹਾਂ। ਬਸ ਗਾਜਰਾਂ ਗੁਜਰਾਂ ਲੱਗੀਆਂ ਪਈਆਂ, ਹੋਰ ਸਬਜ਼ੀਆਂ ਲੱਗੀਆਂ ਪਈਆਂ। ਕਣਕ ਤਾਂ ਦੋ ਦੋ ਤਿੰਨ ਤਿੰਨ ਦਿਨ ਦੀ ਬੀਜੀ ਵੀ ਆ।
ਅੱਛਾ।
ਹਾਂ, ਇਹਨੇ ਦਿਖਣ ਲੱਗੀ ਕੋਈ ਆ ਟਾਵੇਂ ਟਾਵੇਂ।
ਅੱਛਾ।
ਹਾਂ।
ਕਾਲਾ ਸਾਡੇ ਵਰਗਾ।
ਹਾਂ, ਕਾਲਾ। ਚੱਲ।
ਹਾਂ, ਚੱਲ।
ਠੀਕ ਆ।
ਅੱਛਾ।